ਇਧਰੋਂ ਦੀ ਆ, ਇਧਰੋਂ ਦੀ।
ਦੁੱਧੀ ਚਲਾਇਆ।
ਹੈਂ?
ਦੁੱਧੀ ਚਲਾਇਆ।
ਕਿੱਥੇ ਜਾਣਾ?
ਦੁੱਧੀ।
ਕੀ ਜਾਂਦੀ ਹੈ?
ਇੱਧਰੋਂ ਦੀ ਆਉਣਾ ਕਹਿੰਦੀ ਉੱਪਰ।
ਇਧਰੋਂ ਦੀ ਨਹੀਂ, ਇਧਰੋਂ ਦੀ ਆ ਵੀ, ਇਧਰੋਂ ਦੀ ਬਾਜੀ ਪੈ ਜਾਣੀ। ਹਾਂ, ਇਧਰੋਂ ਦੀ।
ਦੁੱਧੀ।
ਹਾਂ।
ਦੁੱਧੀ ਚਲਾਇਆ।
ਹਾਂ, ਇਧਰੋਂ ਦੀ।
ਦੁੱਧੀ ਚਲਾਇਆ।
ਹਾਂ, ਇਧਰੋਂ ਦੀ ਜਾਣਾ ਆ। ਚਲੋ ਆਓ।
ਦੁੱਧੀ।
ਚੱਲ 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 ਚੱਲ, ਆ ਗਏ, ਆ ਗਏ, ਆ ਗਏ। ਚੜ ਜਾ, ਚੜ ਜਾ ਤਾਂ, ਚੜ ਜਾ ਤਾਂ। ਲੈ, ਚੜਿਆ ਨਹੀਂ ਜਾਂਦਾ ਤਾਂ। ਉਹ ਆ ਗਿਆ ਈ ਓਏ, ਉਹ ਆ ਗਿਆ ਈ ਓਏ, ਧੀ ਆ ਗਈ ਓ। ਧੀ ਆਈ ਆ ਕਿ ਹਰਗੁਣ ਆਈ ਆ?
ਹਗਵਾਇਆ।
ਅੱਛਾ, ਠੀਕ ਹੈ।
ਹਗਵਾਇਆ।
ਹੂੰ।
ਬੰਦ ਕਰ ਦੋ।
ਨਹੀਂ।
ਬੰਦ ਕਰ ਦੋ।
ਨਹੀਂ।
ਬੰਦ ਕਰ ਦੋ।
ਨਹੀਂ ਬੰਦ ਕਰਨਾ।
ਤੂੰ ਤੂੰ ਦਾਦੂ ਤੀਆ।
ਹੈਂ?
ਤੂੰ ਤੂੰ ਦਾਦੂ।
ਮੈਂ ਆਇਆ ਪਨੀਰ ਲੈਣ ਵਾਸਤੇ, ਲੈ ਲਿਆ ਵਾ। ਦੁਕਾਨਾਂ ਤੋਂ ਤਾਂ ਬੰਦ ਹੈ, ਕਿਸੇ ਦੇ ਘਰੋਂ ਲਿਆ ਭਰਾਵਾ, ਘਰ ਖੁਲਾ ਕੇ ਨਾ ਤੇ ਪਨੀਰ ਦੀ ਸਬਜ਼ੀ ਬਣਾਉਣੀ ਆ। ਹਰਗੁਣ ਦੇ ਲੱਗੂਗਾ ਇੰਜੈਕਸ਼ਨ, ਟੀਕਾ ਲੱਗਾ ਤੇਰੇ ਹੁਣ।
ਨਹੀਂ।
ਤੂੰ ਸ਼ੈਤਾਨੀ ਬੜੀ ਕਰਦੀ ਨਾ, ਹੁਣ ਤਾਂ ਉੱਥੇ ਖੜਨਾ ਹੈ ਡਾਕਟਰ ਕੋਲੋਂ ਲਵਾਉਣਾ।
ਨਹੀਂ।
ਬਹਿ ਜਾ, ਬਹਿ ਜਾ ਨਾ ਇੱਥੇ, ਇੱਥੇ ਬਹਿ, ਚੱਲ ਚੱਲ ਗਏ ਤੇ ਬਹਿ, ਇੱਥੇ ਬਹਿ ਜਾ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਭ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਹਰਗੁਣ ਦੇ ਚੱਲੇ ਆ ਦਵਾਈ ਲੈਣ। ਮੰਮੀ ਨੇ ਆਖਣਾ, ਮੈਂ ਕਿਹਾ ਅੱਜ ਨਾਲ ਚੱਲੀਏਗਾ। ਚੱਲ ਇਹਦੇ ਇੰਜੈਕਸ਼ਨ ਲਵਾ ਕੇ ਲਵਾਂ ਅੱਜ, ਨਾ ਹੋਇਆ ਤੇ ਭਾਵੇਂ ਡਾਕਟਰ ਨਾ ਬਦਲਣਾ ਪਏ, ਲਵਾ ਕੇ ਲਿਆਉਣਾ ਵਾ ਇਹਨੂੰ ਕੁੱਕੀ। ਹੂੰ ਅੱਜ ਜਾਣਾ ਆ, ਚੱਲੀਏ, ਚੱਲ ਗੱਡੀ ਤੇ ਚੱਲ ਜਾਂਦੇ ਆ। ਚੱਲੇ ਹੁਣ। ਇਹਦੇ ਹਰਗੁਣ ਦੇ ਇੰਜੈਕਸ਼ਨ ਮੈਂ ਕਿਹਾ ਅੱਜ ਲਵਾ ਕੇ ਲਿਆਉਣਾ ਨਾ, ਜੋ ਮਰਜੀ। ਜੇ ਇਹ ਡਾਕਟਰ ਨੇ ਨਾ ਲਾਇਆ ਤਾਂ ਮੈਂ ਹੋਰ ਕਿਸੇ ਕੋਲ ਲੈ ਜਾਣਾ ਇਹਨੂੰ
ਕਾਹਦਾ ਕੀ ਇੰਜੈਕਸ਼ਨ?
ਇੰਜੈਕਸ਼ਨ। ਯਾਰ ਇਹਦਾ ਗਲਾ ਜਾਣੀ ਉਹ ਰਿਸ਼ਾ ਜਿਹਾ ਹੋਇਆ ਜਿੱਦਾਂ ਇਹਨੂੰ ਵੀ, ਤਾਂ ਕਰਕੇ। ਹਾਂ, ਸਾਰੀ ਗੱਡੀ ਦੇ ਵੇਲੇ ਬੇੜਾ ਗਰਕ ਕਰਨ ਲਈ।
ਦਾਦੀਆ।
ਮੇਰੇ ਲੱਗਣ ਲੱਗਾ ਇੰਜੈਕਸ਼ਨ ਤੇ ਖੁਸ਼ ਹੋਣ ਡਈ।
ਬਹਿ ਕੇ ਵੇਖ ਲਓ, ਬਹਿ ਕੇ, ਬਹਿ ਕੇ ਵੇਖ ਲਓ।
ਨਹੀਂ ਨਹੀਂ ਨਹੀਂ, ਉਹ ਪਾਪਾ ਤੇ ਲੱਗਾ ਲੱਗਣ ਕਹ ਨਾ ਨਾ ਉਹ।
ਪਾਪਾ ਦੇ।
ਹਾਏ ਨਾ ਤਾਈ ਮੇਰੇ, ਉਹ ਪਾਪਾ ਦੇ ਨਾਂ ਤਾਂ ਪੀ ਹੋਈ ਓ, ਉਹ ਪੀ ਹੋਈ ਓ। ਆਹੋ
ਪਾਪਾ ਵੀ ਆਈ।
ਆਹ ਕਹਿੰਦਾ ਨਾ ਉਹ।
ਆਹੋ, ਪਾਪਾ ਦੇ ਪੀ ਹੋਈ।
ਹੈਲੋ।
ਪਾਪਾ ਦੇ ਪੀ ਹੁੰਦੀ ਬਾਛ।
ਆਈ ਪੀ ਹੋਈ, ਆਹ ਪੀ ਹੋਈ ਆ।
ਹੈਂ? ਕਬ ਕਬ ਬਚ ਕੇ ਦੋ ਪਾਪਾ ਦੇ।
ਪਾਪਾ ਦੇ ਬਾਅਦ ਚ ਕਰ ਦੋ।
ਆਹ ਕਬ ਬਚ ਕਰ ਦੋ। ਤੇਰੇ ਵੀ ਹੋਈ ਆ? ਇਹਦੇ ਹਰਗੁਣ ਦੇ ਲਵਾ ਤਾ ਨਾ ਇੰਜੈਕਸ਼ਨ ਚੂਲੇ ਦੇ, ਇਹ ਦਰਦ ਹੋਈ ਆ। ਹੁਣ ਦਾਦੀ ਦੇ ਕੀ ਆ ਚੂਲੇ ਤੇ ਲਾਉਣਾ? ਹਾਂ, ਆ ਰਹਿੰਦੇ ਰਹਿੰਦੇ, ਲੱਗਣ ਲੱਗਾ ਲੱਗਣ ਲੱਗਾ ਦਾਦੀ ਦੇ। ਚੱਲ ਚੱਲ ਗਿਆ ਹੁਣ, ਚੱਲ ਗਿਆ, ਲੱਗ ਗਿਆ ਇੰਜੈਕਸ਼ਨ। ਮਾੜਾ ਜਿਹਾ ਰੋਈ ਓਦਾਂ। ਇੱਕ ਗੁੜੀਆ ਹੋਰ ਆਈ, ਉਹ ਬਹੁਤ ਰੋਈ, ਤੇ ਸਾਡੇ ਵਾਲੀ ਤੇ ਬਸ ਐਵੇਂ ਪੰਜ ਸੱਤ ਸਕਿੰਟ ਹੀ ਬਸ ਰੋਈ, ਸਕਿੰਟਾਂ 'ਚ ਹੀ ਚੁੱਪ ਕਰ ਗਈ।
ਉਹ ਵੱ- ਸਿਆਣੀ ਹੈ ਨਾ ਉਹ।
ਇਹ ਸਿਆਣੀ ਹੈ ਨਾ ਵਾਕਿਆ ਹੀ ਉਹ, ਤੇ ਤਾਂ ਕਰਕੇ ਰੋਈ ਜ਼ਿਆਦਾ।
ਇਹ ਵੀ ਜਦੋਂ ਸਿਆਣੀ ਹੋਈ, ਇਹਨੇ ਵੀ ਵੇਖੀ।
ਬਹੁਤ ਰੋਇਆ ਕਰਨਾ ਇਹਨੇ।
ਹਾਂ।
ਅਜੇ ਕੱਲ ਇਹਨੂੰ ਇੱਕ ਹੋਰ ਲੱਗਣਾ, ਡਾਕਟਰ ਕਹਿੰਦਾ ਇੰਜੈਕਸ਼ਨ।
ਅੱਛਾ।
ਹੂੰ ਮੰਮੀ ਪਾਠ ਕਰਨ ਡਏ ਆ। ਸੰਦੀਪ ਦੀ ਟੋਪੀ ਵੀ ਕਿੱਧਰ ਨੂੰ ਜਾਣ ਡਈ।
ਇੱਕ ਆਹ ਕਮਰ ਲਾ ਦੇ ਮੰਮੀ, ਕੱਪੜੇ ਪਾਉਣ ਵਾਲੇ ਇਹਨੂੰ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਲਿਆ ਮੈਂ ਪਾ ਦਿੰਦਾ ਆ, ਮੇਰੇ ਕੋਲ ਤੇ ਪਵਾ ਲੈਂਦੀ ਝੱਟ ਹੀ।
ਪੈ ਗਏ ਹੁਣ। ਵਿਖਾਇਆ।
ਚੱਲ ਜਾ ਖਵਾਇਆ ਕਿ ਦਾਦੀ ਸੋਨੇ ਆ ਬੂਟੂ। ਜਾ ਭੱਜਾ ਭੱਜਾ ਭੱਜਾ। ਇਹ
ਦੇਖਦੇ ਉਹ ਕੱਢਦੇ ਫੇਰ ਲਾਉਂਦੇ
ਹਰਗੁਣ ਦੇ ਜਦੋਂ
ਤੇ ਨਾੜਾਂ ਵੀ ਕਿਤੇ ਕਿੰਨੀਆਂ ਹੁੰਦੀਆਂ ਬ- ਪਤਲੀਆਂ ਪਤਲੀਆਂ ਤੇ ਵਾਲ ਵਾਂਗੂ ਨਾੜਾਂ ਇਹਨਾਂ ਦੀਆਂ।
ਹਾਂ।
ਜਦੋਂ ਹਰਗੁਣ ਹੋਈ ਉਦੋਂ ਪੀਲੀਆ ਨਾ ਭਲਾ, ਉਦੋਂ ਉਹਦੇ ਕਦੇ ਇਧਰੋਂ ਕੱਢਣ ਕਦੇ, ਇਹ ਮੈਨੂੰ ਦੱਸੀ ਮੈਂ ਉੱਥੇ ਹਸਪੀਟਲ ਬੈਠੀ ਰਹੀ।
ਆਹੋ, ਟੈਸਟ, ਆਹੋ ਭਰਾ, ਟੈਸਟ ਕਰਾਉਣ ਵਾਸਤੇ ਬੜਾ ਬੜੀ ਵਿਪਤਾ ਪਾਈ ਸੀ।
ਆਪਾਂ ਤੇ ਆਪਾਂ ਉਹਨਾਂ ਨੂੰ ਕਿਹਾ ਤੁਹਾਡੇ ਆਪਾਂ ਕਿਹਾ ਸਾਡੇ ਸਾਹਮਣੇ ਕਰੋ।
ਅਗਲੇ ਦਿਨ ਹੀ ਲੈ ਗਏ ਸੀ ਨਾ ਇਹਨੂੰ।
ਆਪਾਂ ਕਿਹਾ ਵੀ ਸੂਈਆਂ ਮਾਰੀ ਜਾਂਦੇ ਤੁਸੀਂ।
ਇਹ ਗਏ ਸੀ ਉੱਥੇ, ਮੈਂ ਮੈਨੂੰ ਦੱਸਣ ਮੁੜ ਕੇ ਫੋਨ ਕੀਤਾ ਨਹੀਂ
ਚੀਜੀ ਦੇਈ ਦੀ ਹੁੰਦੀ ਨੇ, ਕਹੀ ਦੇ ਚੀਜੀ ਖਾਓਗੇ?
ਫੇਰ ਉਹ ਕਹਿੰਦਾ ਫੇਰ ਉਹ ਕਹਿੰਦਾ ਨਹੀਂ, ਤੁਹਾਡੇ ਸਾਹਮਣੇ ਨੀ ਆਪਾਂ ਕਰਨਾ, ਅੰਦਰ ਲੈ ਗਏ ਉਹਨੂੰ।
ਦੇ ਦੋ, ਦੇ ਦੋ ਚੀਜੀ ਦਿਓ।
ਸਾਹਮਣੇ ਨਹੀਂ ਨਾ ਸਾਡੀ ਦੀਪ ਪੁੱਛੀ।
ਕਲਾਇੰਟ ਨੂੰ ਲੈਣ ਵਾਸਤੇ ਚੱਲੇ ਆ, ਕਿਉਂਕਿ ਇੱਥੇ ਕਿਤੇ ਆਪਣਾ ਬਾਈਪਾਸ ਤੇ ਕਿਹੜੀ ਜਗ੍ਹਾ ਕਿਤੇ ਖੜੇ ਹੋਏ ਨੇ, ਤੇ ਉੱਥੋਂ ਜਾ ਕੇ ਲੈ ਆਈਏ ਵੀ। ਇੱਧਰ ਦੇਖੋ, ਇੱਧਰ ਪਤਾ ਪਿੱਛੇ ਹੋ, ਮੰਮਾ ਨੂੰ ਆ ਲੈਂਦਾ ਨਾ, ਨਾਲ ਲੇਡੀਜ਼ ਹੈਗੇ ਨੇ। ਮੈਂ ਕਿਹਾ ਚੱਲ ਸੰਦੀਪ ਨੂੰ ਨਾਲ ਲੈ ਚੱਲਦੇ ਆ, ਕਿਉਂਕਿ ਫਿਰ ਤੁਹਾਨੂੰ ਪਤਾ ਲੇਡੀਜ਼ ਥੋੜਾ ਜਿਹਾ ਝੱਕ ਕੇ ਫਿਰ ਬੈਠ ਕੇ ਬੈਠਦੇ ਆ। ਚਲੋ ਜੀ, ਫੋਨ ਨਾਲ ਲੈ ਲੈਣਾ ਆ, ਵਧੀਆ ਕੀਤਾ ਆ। ਕਿੱਥੇ ਕਿੱਥੇ ਜਾਣਾ ਪਹਿਲਾਂ?
ਆਪਣੇ ਉਹੀ ਗੁਰਦਾਸਪੁਰ ਰੋਡ ਤੇ।
ਅੱਛਾ ਅੱਛਾ। ਰੋਡ ਅੱਜ ਖਾਲੀ ਆ, ਅੱਜ ਵਧੀਆ ਲੱਗਣਾ ਨਾ ਖਾਲੀ ਖਾਲੀ ਰੋਡ, ਹਨਾ?
ਕੋਈ ਜਾਣਾ।
ਕੋਈ ਕੋਈ ਜਾਣਾ ਹੀ। ਪਰ ਇਹ ਆ ਵੀ ਵੇਲਾ ਪੰਜਾਬ ਬੰਦ ਕਰਕੇ ਨੁਕਸਾਨ ਵੀ ਕਾਫੀ ਹੁੰਦਾ ਆ, ਪਰ ਉਧਰ ਕਿਸਾਨ ਵਿਚਾਰੇ ਤੇ ਉਹ ਤੇ ਸੋਚਦੇ ਸਾਡਾ ਹੀ ਆ ਤੇ ਕਿ ਨਹੀਂ, ਉਹ ਸਾਡਾ ਹੀ ਸੋਚਣ ਡੇ ਹੈਗੇ ਵਿਚਾਰੇ। ਚਲੋ ਉਹਨਾਂ ਦੀ ਸੁਣਵਾਈ ਹੋ ਜੇ ਵਿਚਾਰਿਆਂ ਦੀ ਯਾਰ। ਡਿੱਗ ਨਾ ਪਿਓ ਕਦੇ। ਅੱਜ ਇੰਜੈਕਸ਼ਨ ਲੱਗਾ, ਬੜਾ ਰੋਈ। ਲੈ ਮੁੰਡਾ ਡਿਆ ਗੁੱਡੀ ਡਾਉਣ ਹੈ। ਅੱਜ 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 ਤੂੰ ਹੀ ਇੱਥੇ ਇਕੱਲਾ ਘੁੰਮਣ ਡਿਆ, ਬਾਕੀ ਕਿੱਥੇ ਗਏ ਮੁੰਡੇ ਮੰਡੇ? ਅੱਜ ਨਹੀਂ ਆਇਆ ਕੋਈ ਵੀ ਹਨਾ? ਅੱਜ ਹੜਤਾਲ ਕਰਕੇ ਨਹੀਂ ਆਏ।
ਪਾਣੀ ਚ ਨਾ ਡਿੱਗ ਪਏ। ਕਾਗਜ਼ੀ ਹੈ ਕਿ ਮੰਮੀ ਆ?
ਮੰਮੀ।
ਅੱਛਾ ਮੰਮੀ ਹੈ, ਫੇਰ ਨਹੀਂ ਕੋਈ ਗੱਲ। ਅਸੀਂ ਨਾ ਬੋਲ ਕੇ ਨਾ ਰੀਲ ਮੈਂ ਕਿਹਾ ਪਾਉਂਦੇ ਆ ਵੀ ਆਪਣਾ ਸਮੂਥਨਿੰਗ ਕੈਰਾਟਿਨ ਦੀ ਆਫਰ ਲਾਈਏ ਵੀ, ਤੇ ਭਾਜੀ ਹੁਣੀ ਕਹਿੰਦੇ ਕੀ ਬੋਲਣਾ ਕਿ ਮੈਂ ਕਿਹਾ ਪਹਿਲਾਂ ਤੇ ਇਹ ਬੋਲੋ ਵੀ ਦੋ ਦੋ ਫੁਲਕੇ, ਜਿਹੜਾ ਵੀ ਕਲਾਇੰਟ ਆਉਂਦਾ ਦੋ ਦੋ ਫੁਲਕੇ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਇੱਧਰ ਖਚਾਈ ਚੰਗੀ ਤੇਜ਼ ਹੈ ਭਰਾ ਦੀ ਹੈਂ।
ਸੌਰੀ, ਮੈਂ ਸਵਾਰਨ ਦੀ ਦਾਲ
ਗ੍ਰਾਈਂਡਰ ਤਗੜਾ ਭਾਈ।
ਤੇ ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਪਰੌਂਠੇ ਇਕੱਲੇ ਖਾ ਇਕੱਲਾ ਖਾ ਗਿਆ ਵਾਂ ਤੇ ਮੈਨੂੰ ਵੀ ਇੱਕ ਦੀ ਬੁਰਕੀ ਦੇ ਦੇਣੀ। ਕਹਿੰਦਾ ਨਹੀਂ ਭਾਜੀ, ਲਾਸਟ ਵਾਲੀ ਬੁਰਕੀ ਖਾਣ ਤੇ ਤਾਂ ਮਜ਼ਾ ਆਉਂਦਾ ਹੈ। ਗੱਲ ਵੇ ਤੂੰ ਐ ਕਿੱਡੀ ਜ਼ਬਰਦਸਤ ਵੀ, ਕਹਿੰਦਾ ਤੁਹਾਨੂੰ ਨਹੀਂ ਬੁਰਕੀ ਦੇਣੀ ਕਿਤੇ ਇੱਕ।
ਨਹੀਂ, ਉੱਤੇ ਸੌਸ ਪਾ
ਇਹ ਗ੍ਰਾਈਂਡਰ ਤਗੜਾ ਇੱਧਰ।
ਗ੍ਰੈਂਡਰ
ਸੌਸ ਪਾ ਕੇ, ਟਮਾਟਰ ਸੌਸ।
ਸੋਸ ਪਾ ਕੇ ਉੱਤੇ ਫੇਰ ਖਾਧਾ ਅਗਲੇ ਨੇ ਟੋਸਟ ਬਣਾ ਕੇ।
ਇਹ ਹਿਸਾਬ ਲਾ ਲਾ ਵੀ ਆ ਵੀ ਆ ਵੀ ਆ ਵੀ ਗ੍ਰੈਂਡਰ ਫੇਲ ਹੈ, ਜਿਹੜੇ ਜਿੰਨਾ ਮੇਰਾ ਹੱਥ ਵੱਢਿਆ ਗਿਆ ਉਹ ਤੋਂ ਤਗੜਾ ਗ੍ਰੈਂਡਰ ਏ। ਇਹ
ਇਹ ਤੇ ਚੀੜ ਦਿੰਦੀ ਹੈ ਤੇ ਉਹ ਵੀ ਨਹੀਂ ਵਾਪਸ ਆਉਂਦੀ।
ਇਹ ਨਹੀਂ ਨਹੀਂ ਇਹ ਨਹੀਂ ਇਹ ਰਾਤ ਨੂੰ ਜਾ ਕੇ ਪਤਾ ਬਦਲ ਦਿੰਦਾ,
ਉਹ ਆਂਦਾ ਅੱਗੇ ਮੈਂ ਠੀਕ ਨਹੀਂ ਹੈਗਾ।
ਆ ਵੇਖੋ ਹੁਣ, ਆ ਆ ਕੀ ਹੁੰਦਾ ਹੁਣ?
ਪਤਾ ਬਦਲ ਦਿੰਦਾ ਨਾ ਗ੍ਰੈਂਡਰ ਦਾ।
ਚੈਸੀ ਬਦਲ ਲੈਂਦਾ ਰਾਤ ਨੂੰ।
ਆਹ ਸਹੀ ਗੱਲ, ਸਹੀ ਗੱਲ ਆ।
ਇੱਧਰ ਇੱਧਰ
ਇਹ ਇਹਦਾ ਉਹ ਹਾਲ ਜੀ ਵੀ ਅੰਦਰ ਹੀ ਸਟੋਰ ਕਰੀ ਜਾਂਦਾ ਸਾਰਾ ਕੁਝ।
ਚੱਕਾ ਇਹ ਊਠ ਆ।
ਊਠ ਵਾਂਗੂ।
ਆਂਦਾ
ਆਹੋ, ਊਠ ਊਠ ਸਾਲ ਦਾ ਜਮਾ ਕਰ ਲੈਂਦਾ ਮੇਰੇ ਹਿਸਾਬ ਨਾਲ ਛੇ ਮਹੀਨੇ ਦਾ।
ਆਂਦਾ ਪੰਜ ਸੱਤ ਦਿਨ,
ਪਾਣੀ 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 ਦੇ
ਆਹੋ,
ਆਂਦਾ ਜੀ ਪੰਜ ਸੱਤ ਦਿਨ ਨਾ ਰੋਟੀ ਮਿਲੇ, ਅੰਦਰੋਂ ਹੀ ਸਾਰਾ ਕੁਝ ਸਿਸਟਮ ਚੱਲੂਗਾ।
ਵਾਹ ਵਾਹ ਵਾਹ।
ਜਿੱਦਾਂ ਕੀੜੀਆਂ ਆ ਤੇ ਤੇ ਉਹ ਪਤਾ ਆਪਣਾ ਕਰ ਲੈਂਦੀ ਨਾ ਰੱਖ ਲੈਂਦੀ।
ਹਾਂ,
ਅੱਜ ਅੱਜ ਬੁਖਾਰ ਤਾਂ ਲੱਥਣਾ ਪਨੀਰ।
ਤੇ ਇੱਕ
ਆਂਦੇ ਡਾਕਟਰ ਨੇ ਮੈਨੂੰ ਕਿਹਾ ਜੇ ਪਨੀਰ ਨਾਲ ਰੋਟੀ ਖਾਊਂਗਾ ਫਿਰ ਬੁਖਾਰ ਸੈੱਟ ਹੋਣਾ ਤੇਰਾ।
ਇਸ ਕਰਕੇ ਇਹਦੇ ਲਈ ਪਨੀਰ ਲਿਆਂਦਾ ਜੀ।
ਤੇ ਫਿਰ ਤੇ ਅਸੀਂ ਅਸੀਂ ਭੁੱਖੇ ਮਰ ਜੀਏ।
ਨਹੀਂ ਤੇ ਆਪਾਂ ਕਿਸਾਨਾਂ ਕੋਲ ਡਾਂਗਾ ਖਾ ਲਈਏ ਇਹਦੇ ਕਰਕੇ।
ਆਹੋ, ਸਹੀ ਗੱਲ ਈ, ਸਹੀ ਗੱਲ ਈ।
ਆਹੋ,
ਹੈਂ,
ਲੂਣ ਲਾ ਕੇ ਖਾਣਾ ਚਾਹੀਦਾ ਭਾਈ ਕਹਿੰਦੇ, ਬੁਖਾਰ 'ਚ ਪਨੀਰ ਖਾਣਾ ਚਾਹੀਦਾ।
ਕੀ ਕਹਿੰਦਾ ਆ? ਆ ਤੇ ਖਾ ਲੋ ਜਾਓ।
ਨਾਲੇ ਡਾਂਗਾ ਹੋ।
ਆਹ ਦੋ ਸਮੁੰਦਰ ਕਹਿੰਦਾ ਕਰ ਲੈਂਦੇ, ਫਿਰ ਪਨੀਰ ਖਾਵਾਂਗੇ।
ਸੱਚੀ ਦਾਲ ਲਿਆਂਦੀ ਆ।
ਦਾਲ ਲਿਆਂਦੀ ਵੀਰ।
ਤਿਆਰ ਕੀਤਾ, ਮੈਂ ਕਿਹਾ ਸਹੀ ਕਰਨਾ ਵਾ।
ਹਾਂ ਹਾਂ,
ਸ਼ਾਹੀ ਲਿਆ ਦਾਂਗੇ ਤੈਨੂੰ ਹੋਰ ਦਾ।
ਕੀ ਕਹਿੰਦਾ?
ਸ਼ਾਹੀ ਪਨੀਰ ਖਾਣਾ ਅੱਜ।
ਸ਼ਾਹੀ ਪਨੀਰ ਲੈਣਾ ਸਰਦਾਰੀ ਕੋ ਜਾ ਕੇ ਤੈਨੂੰ।
ਕੋਈ ਗੱਲ ਨਹੀਂ, ਤੈਨੂੰ ਆਪਣਾ ਨਵੇਂ ਸਾਲ ਤੇ ਨਵਾਂ ਕਰਨੇ ਆ ਸ਼ਾਹੀ ਪਨੀਰ। ਹੈਂ,
ਹਾਂ।
ਇਹ ਆਪਣਾ ਭਰਾ ਹੈ, ਇਹ ਰੌਣਕ ਸਲੂਨ ਦੀ ਸਾਡੇ।
ਹਾਂ, ਸਹੀ ਗੱਲ, ਸਹੀ ਗੱਲ।
ਬੱਚਿਆਂ ਵਾਂਗੂ
ਅੱਧੇ ਕਲਾਇੰਟ ਤੇ ਇਹੋ ਕਹਿੰਦੇ ਆ ਵੀ ਆਹ ਵੀਰ ਹੋਣਾ ਚਾਹੀਦਾ ਇੱਥੇ।
ਬੱਚਿਆਂ ਵਾਂਗੂ ਰੱਖਿਆ।
ਇਹਨੂੰ ਮਿਲਣ ਆਉਂਦੇ ਕਈ ਖਾਸ ਕਰਕੇ, ਆਂਦੇ ਉਹ ਜਿਹੜਾ ਮੁੰਡਾ ਸ਼ੈਤਾਨੀ ਜ਼ਿਆਦਾ ਬੜੀ ਕਰਦਾ ਉਹਨੂੰ ਮਿਲਣਾ।
ਹਾਂ, ਸਹੀ ਗੱਲ, ਸਹੀ। ਕਹਿੰਦੇ ਜਿੰਨੇ ਉਹ ਵਾਲ ਜੇ ਹੋਰ ਤਰ੍ਹਾਂ ਦੇ ਕਰਾਏ ਆ, ਕਹਿੰਦੇ ਇਹਨੇ ਐਸ਼ ਕਲਰ ਕਰਾਇਆ ਨਾ, ਉਹ ਕਿੱਥੇ ਆ?
ਸਹੀ ਗੱਲ ਆ। ਉਦੋਂ ਜਿਹੜੇ ਸਾਡੇ ਮੁਹੱਲੇ ਨਹੀਂ ਆਏ, ਉਹ ਕਹਿੰਦੇ ਖਾਸ ਕਰਕੇ ਆਪਾਂ ਇਹਨੂੰ ਵੇਖਦੇ ਆਂਦੇ ਸ਼ੈਤਾਨੀ ਬੜੀ ਕਰਦਾ ਵਲੋਗ 'ਚ।
ਉਹਦੇ ਹੱਥ ਨੀ ਨਚੱਲੇ ਰਹਿੰਦੇ ਵੀ। ਹੈਂ, ਜਾਂ ਕਰੋ ਕਰੋ ਤੇ ਉਹ ਲੈ ਉਹ ਲੈ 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 ਫਰੈਗਨੈਂਸ ਆਈ ਹੈ ਸੇਵੀਆਂ ਦੀ।
ਇਹਨਾਂ ਨੂੰ ਲੱਭਣ ਵੀ ਜਾਂਦੇ।
ਲਾ ਵਲੌਗ ਡੇ ਵੇਖਣ।
ਪਤਾ ਕੀ ਹੋਇਆ ਸਾਡੇ ਰਾ- ਰਾਤ ਨੂੰ ਨਾ ਬਲਬ, ਮਤਲਬ ਬਲਬ ਦੀ ਲਾਈਟ ਅੱਖਾਂ 'ਚ ਪੈਂਦੀ ਸੀ ਤੇ ਕੁਛ ਹੈ ਨਹੀਂ ਰੱਖਣ ਨੂੰ। ਇਹਨਾਂ ਨੇ ਆਪਣਾ ਬੂਟ ਹੀ ਅੜਾ ਦਿੱਤਾ। ਸਵੇਰੇ ਉੱਠੇ, ਇੱਕ ਬੂਟ ਪਾ ਲਿਆ ਤੇ ਦੂਜਾ ਬੂਟ ਐ ਨੂੰ ਤਕੜੇ ਬਣ ਕੇ ਲੱਭਣ ਜਾਂਦੇ। ਪਿਸ਼ਾਬ ਛੱਟੇ ਉਹਦੇ ਆਏ, ਉਹਨਾਂ ਕਹਿੰਦੇ ਕਹਿੰਦੇ ਮੇਰੇ ਬੂਟ ਵੇਖਿਆ, ਕਹਿੰਦੇ ਬੂਟ ਇੱਥੇ ਸ਼ਹਿਰ ਵਲੋਗ ਬਣਾਇਆ ਹੋਇਆ ਇਹਨਾਂ ਨੇ।
ਚੱਲਿਆ ਜੱਗ ਲੈਣ, ਚਾਹ ਪਾਉਣ ਦੀ ਬੜੀ ਦਿੱਕਤ ਆਉਂਦੀ, ਮੈਂ ਕਿਹਾ ਲੈ ਆਈਏ ਇੱਕ। ਦੁਕਾਨ ਹੀ ਨਹੀਂ ਖੁੱਲੀ ਵੀ, ਉਹ ਬੰਦ ਆ। ਆ ਗਿਆ ਹੁਣ ਮੈਂ, ਕੱਲ ਸਹੀ ਨਹੀਂ ਤੇ ਫਿਰ ਅਸੀਂ ਚੱਲੇ ਆ ਵਿਸ਼ਾਲ, ਵਿਸ਼ਾਲ ਮੈਗਾ ਮਾਰਟ, ਉੱਥੇ ਟਾਵਲ ਲੈ ਆਈਏ ਕਿਉਂਕਿ ਸਲੂਨ ਦੇ ਅੰਦਰ ਟਾਵਲ ਹੁਣ ਜਿਹੜੇ ਆ ਉਹ ਖਰਾਬ ਹੋ ਗਏ ਆ ਤੇ ਥੋੜੇ ਵਧੀਆ ਚ ਲੈ ਆਈਏ ਹੁਣ ਟਾਵਲ। ਪਹਿਲਾਂ ਕੰਮ ਚਲਾਊ ਵਾਸਤੇ ਲਿਆਂਦੇ ਸੀ, ਕਾਫੀ ਟਾਈਮ ਕੱਢ ਕੇ, ਮਹੀਨਾ ਕੱਢ ਕੇ ਬੜੇ ਆ, ਹੁਣ ਥੋੜੇ ਵਧੀਆ ਚ ਲੈ ਆਉਂਦੇ ਆ। ਵਿਸ਼ਾਲ ਪਹੁੰਚ ਗਏ ਆਪਾਂ, ਮੇਰੇ ਨਾਲ ਆਪਣਾ ਸਾਰੇ ਕਾਏ ਤੇ ਇੱਕ ਮੈਡਮ ਆਏ ਨੇ, ਇੱਥੇ ਸ਼ਾਪਿੰਗ ਕਰ ਲਾਂਗੇ ਆਪਾਂ ਬਸ ਥੋੜੀ ਬਹੁਤ। ਲੈ ਵੀ ਭਾਜੀ ਟੈਚੀ ਟੂਚੀ ਵੇਖ ਲਓ, ਕੋਈ ਦੁਬਈ ਦਾ ਪ੍ਰੋਗਰਾਮ ਬਣ ਡਿਆ।
ਨਹੀਂ ਨਾ ਨਾ ਜੀ ਸਰ, ਕਿੱਥੇ ਦੁਬਈ?
ਉਧਰ ਮੈਂ ਮੈਟ ਇੱਥੋਂ ਵੇਖ ਕੇ ਗਿਆ ਵਾਂ, ਆਹ ਜੇ ਲੱਗੇ ਇੱਧਰ ਵੀ।
ਇੱਧਰ ਵੀ ਹੈਗੇ ਆ, ਸਾਹਮਣੇ ਆ ਜਾਓ।
ਆਹੋ ਕਲਰ ਸਹੀ ਗੱਲ ਹੈ, ਬਲੈਕ ਹੀ ਚਾਹੀਦਾ, ਗ੍ਰੇ ਵੀ ਚੱਲੂਗਾ।
ਆਹ ਵੀ ਇਹ ਵੀ ਇਹ 'ਚ ਵੀ ਚੱਲ ਜਾਣੀ ਆ ਗ੍ਰੇ ਚ ਵੀ।
ਹਾਂ, ਇਹ ਵੀ ਚੱਲ ਜਾਣੀ।
ਹੂੰ।
ਖੋਲ ਕੇ ਤਾਂ ਵੇਖੋ ਇਹਦੀ ਲੰਬਾਈ ਕਿੱਡੀ ਕੁ ਆ।
ਲੰਬਾਈ ਬੜੀ ਹੁੰਦੀ ਇਹਦੀ। ਹਾਂ, ਲੰਬਾਈ ਤਾਂ ਬਥੇਰੀ ਆ।
ਯਾਰ, ਪਾਣੀ ਨਹੀਂ ਚੰਗੀ ਤਰ੍ਹਾਂ ਅਬਜ਼ਰਵ ਕਰਨਾ ਜਿੱਥੇ ਤੱਕ ਮੈਨੂੰ ਲੱਗਣ ਡਿਆ।
ਹੂੰ
ਹਾਂ, ਨਾਲੋਂ ਨਹੀਂ ਸਹੀ।
ਪਾਣੀ ਅਬਜ਼ਰਵ ਕਰਨਾ ਨਹੀਂ ਚਾਹੀਦੀ।
ਕਰ ਫਿਰ ਫੋ
ਥੋੜੇ ਵਧੀਆ ਚ ਵੇਖ ਲਓ ਫਿਰ।
ਪ੍ਰੋਬਲਮ ਤੇ ਆਹੀ ਆ ਨਾ ਆਪਾਂ ਨੂੰ।
ਆਹ ਕੀ ਆ? ਉਹ ਨਹੀਂ, ਇਹ ਤੇ ਕੰਬਲੀਆਂ ਨਿਆਣਿਆਂ ਦੀਆਂ।
ਕਮਲੀਆਂ ਜਿਹੀਆਂ ਨਿਆਣਿਆਂ। ਹਾਂ।
ਚਾਰ ਹੋਏ ਜਿੰਨੇ ਜਿਹੜੇ ਸਾਨੂੰ ਪਸੰਦ ਆਏ ਉਹਦੇ ਨਾਲ ਦੇ ਹੁਣ ਪੀਸ ਹੀ ਨਹੀਂ ਪ੍ਰੋਪਰ ਪੂਰੇ। ਨਹੀਂ ਨਹੀਂ ਮੈਡਮ, ਉੱਪਰ ਇਹਨਾਂ ਨੇ ਸੁੱਟੇ ਕਿੰਨੇ?
ਉਹ ਨਹੀਂ, ਆਹ ਲਾ ਕੇ ਵੇਖਾਂ ਭਲਾ। ਉਹ ਨਹੀਂ ਨਹੀਂ, ਕਲਰ ਕਲਰ ਹੋ ਰਿਹਾ।
ਛੋਟਾ ਇਹਦੇ ਨਹੀਂ ਬਣੂ ਗੱਲ।
ਨਹੀਂ ਭਾਜੀ।
ਚਲ ਕੋਈ ਨਹੀਂ, ਇੱਦਾਂ ਸੁੱਟ ਦੋ ਵਿੱਚ।
ਸਹੀ ਹੈ, ਡਾਰਕ ਕਲਰ।
ਹਨਾ?
ਹਾਂ ਸਹੀ ਆ ਇਹ।
ਇੱਕੋ ਹੀ ਚਾਹੀਦਾ।
ਹਾਂ, ਇਹ ਇਹਦੀ ਲੰਬਾਈ ਭਾਜੀ ਵੇਖੋ ਭਲਾ ਕਿੰਨੀ ਹੈ। ਇੱਕ ਨਹੀਂ ਚਾਹੀਦਾ ਭਾਜੀ, ਚਾਰ ਪੀਸ ਚਾਹੀਦੇ ਜੇ। ਬੜਾ ਛੋਟਾ ਜਿਹਾ ਯਾਰ। ਨਹੀਂ ਸੱਚ, ਖੁੱਲ ਜਾਣਾ, ਖੁੱਲ ਜਾਣਾ।
ਆਹ ਵੇਖੋ,
ਹੂੰ ਇਹ ਇਹ ਕਿੰਨੇ ਇਹ ਕਿੰਨੇ ਫੁੱਟ ਦਾ ਇਹ ਵਾਲਾ?
ਲੰਬਾਈ ਬੜੀ ਆ।
ਇੱਥੇ ਲਿਖਿਆ ਹੋਊਗਾ ਪ੍ਰੋਪਰ ਇਹਨਾਂ ਨੇ।
ਅੱਠ,
ਅੱਠ ਫੁੱਟ ਦਾ। ਚਾਰ ਕੱਢਦਾ ਹਾਂ, ਠੀਕ ਹੈ,
ਲੱਭਾ ਨੀ ਮੈਨੂੰ ਕੁਛ।
ਤਿੰਨ, ਚਾਰ।
ਬਸ ਠੀਕ ਹੋ ਗਿਆ ਕਿ ਲੈ ਬਹਿ ਜਾ ਬਹਿ ਜਾ ਕਰਾਤੀ। ਮੈਨੂੰ ਕੋਈ ਆਪਣਾ ਨਹੀਂ ਬਹੁਤਾ ਹੁੰਦਾ ਵੀ ਮੈਂ ਸ਼ੋਪਿੰਗ ਕਰਨੀ, ਮੈਂ ਗੁੜੀਆ ਜੋਗੇ ਹੈਂਕੀ ਲੈ ਲਏ ਆ ਤਿੰਨ। ਹੁਣ ਹੋਰ ਸਮਾਨ ਦੇਖਦੇ ਆ ਜਿਹੜਾ ਜਿਹੜਾ ਲੋੜ ਹੋਈ ਵੀ। ਇੱਕ ਤੇ ਜੱਗ ਵੇਖਣਾ ਆ, ਉਹ ਮੈਂ ਲੈਣ ਗਿਆ ਉੱਧਰ, ਦੁਕਾਨਾਂ ਖੁੱਲੀਆਂ ਨਹੀਂ। ਭਾਜੀ ਪ੍ਰੈਸ ਚਾਹੀਦੀ ਵੇਖ ਲਓ।
ਕਹਿੰਦੀ ਨਹੀਂ ਨਹੀਂ ਭਾਜੀ।
ਇੱਕ ਦੋ ਚੀਜ਼ਾਂ ਲੈਣ ਵਾਸਤੇ, ਪਰ ਕਾਫੀ ਸਟਾਕ ਇਕੱਠਾ ਕਰ ਲਿਆ। ਵੇਖੋ ਗੁੜੀਆ ਵਾਸਤੇ ਵੱਖਰਾ, ਸਲੂਨ ਦਾ ਸਾਰਾ ਵੱਖਰਾ, ਸਾਰਾ ਸਲੂਨ ਦਾ ਹੀ ਆ।
ਆ ਵੀ ਕਰਾਂ ਉੱਪਰ।
ਵੱਟਾਂ ਨਹੀਂ, ਬੂਟੂ ਦੇ ਦਾ ਬੂਟੂ ਕਾ ਸੋਹਣੇ ਮੇਰੇ ਬੂਟੂ।
ਹਾਂ, ਦਾਦਾ ਵੇਲਾ ਪਿਆਰ ਕਰਦੇ ਨਾ ਦਾਦਾ।
ਤੁਹਾਡੇ ਰਾਹ ਚ ਭੁੱਖੇ ਰਹਿ ਗਏ ਚਾਹ ਤੋਂ।
ਕੀ ਗੱਲ ਹੋਈ ਆ?
ਚਾਹ ਹੀ ਨਹੀਂ ਮਿਲੀ ਅੱਜ ਕਿਤੇ।
ਆਹ ਵਧੀਆ, ਅੱਜ ਬੂਟ ਪਾਏ ਆ ਨਾ ਤੇ ਇਹ ਨੀ ਇੱਕ ਵਾਰੀ ਵੀ ਲਾਏ ਇੰਨੇ ਇੰਨੇ ਤੇ ਲਾਉਂਦੇ ਹੀ ਬੜੇ।
ਹੂੰ।
ਨਾ ਕੈਪ ਨੀ ਲਾਉਣੀ, ਮੈਂ ਮਾਰਨਾ ਫਿਰ ਤੈਨੂੰ, ਫਿਰ ਮੇਰਾ ਪਤਾ ਵਾ ਨਾ ਸੁਭਾਅ ਦਾ।
ਚੱਲ ਡਾਂਸ ਡਾਂਸ।
ਝੂਠ ਹੀ ਹੈ।
ਬਲੋਰ ਦੇਖਣ ਵਾਸਤੇ ਆਏ ਆ, ਦੇਖੋ ਭਲਾ ਇਹ ਕੁਝ ਨਵਾਂ ਮਾਡਲ ਆਇਆ ਆ। ਹਾਂ,
ਠੀਕ ਆ, ਗੇਟ ਆਪਣੇ ਆਪ ਹੋਣਾ ਚਾਹੀਦਾ ਹਨਾ।
ਵਾਕਿਆ ਬੜੀ ਗੱਲ ਆ ਬਈ ਇਹ ਤੇ।
ਮੈਂ ਇੱਕ ਜਗ੍ਹਾ ਸਟਿਲ ਕਰਨਾ ਤਾਂ ਸਟਿਲ ਕਰ ਲਓ।
ਇਹਦਾ ਯਾਰ ਬਹੁਤ ਸੇਕਾ ਆ ਹਨਾ।
ਮਤਲਬ ਹੀਟ ਇੰਨੀ ਕੁ ਰਹਿਣੀ ਇਹਦੀ।
ਹਾਂਜੀ, ਇਹਨੂੰ ਘੱਟ ਜਾਏਗੀ, ਘੱਟ ਵੀ ਜਾਂਦੀ ਹੈ ਤੇ ਫੁੱਲ ਹੈਗੀ ਹੈ।
ਬੋਲ ਲੱਗੀ।
ਬੜੀ ਹੂੰ ਹੂੰ
ਜਿੱਦਾਂ
ਠੀਕ ਆ।
ਸਹੀ ਹੈ।
ਜ਼ਿਆਦਾ ਟਾਈਮ ਚਲਾਉਣਾ, ਜਿੱਦਾਂ ਘੰਟਾ ਡੇਢ ਘੰਟਾ ਚਲਾਉਣਾ, ਫਿਰ ਘੱਟ ਤੇ ਚਲਾਓ।
ਠੀਕ ਆ।
ਠੀਕ ਠੀਕ ਠੀਕ।
ਇੱਕ ਬੱਤੀ ਘੱਟ ਖਾਊਗਾ ਕਿ ਆਪ ਬਚਿਆ ਰਹੂਗਾ।
ਅੱਛਾ ਅੱਛਾ, ਇਹ ਇਹ ਕਿੰਨੇ ਆ ਬੋਲਟ ਵਾਲਟ, ਕੀ ਹਿਸਾਬ ਦਾ?
ਅੱਠ ਸੌ ਵਾਟ ਦਾ ਜੀ।
ਅੱਠ ਸੌ ਦਾ।
ਇੱਕ ਇੱਕ।
ਨੌ ਸੌ ਜੀ।
ਦੋ ਜਣੇ ਦੀ ਰੋਟੀ ਫਸਟ ਕਲਾਸ ਪੈਕ ਹੋ ਜੂ ਇਹਦੇ ਵਿੱਚ।
ਫਸਟ ਕਲਾਸ, ਫਸਟ ਕਲਾਸ ਜੀ। ਇਹ ਅਚਾਰ ਵਾਸਤੇ ਡੱਬੀ ਵੱਖਰੀ।
ਅੱਛਾ ਅੱਛਾ, ਡੱਬੀ ਹੈ, ਮੈਂ ਕਿਹਾ ਢੱਕਣੇ ਆ।
ਡੱਬੀ ਅਚਾਰ ਨਹੀਂ ਜੀ, ਡੱਬੀ ਅਚਾਰ ਇਹ ਤਿੰਨ ਖਾਣੇ ਨੇ।
ਬਸ ਠੀਕ ਹੈ। ਹੂੰ, ਸਹੀ ਆ।
ਬਹੁਤ ਵਧੀਆ ਕੁਆਲਿਟੀ 'ਚ। ਇਹਦਾ ਹੈਂਡਲ ਵੀ ਹੈ ਤੇ ਇਹਦੀ ਬੈਲਟ ਵੀ ਹੈਗੀ ਨਾਲ, ਭਾਵੇਂ ਤੁਸੀਂ ਬੈਲਟ ਯੂਜ਼।
ਮੈਂ ਸਮਝ ਗਿਆ ਸਮਝ ਗਿਆ ਸਮਝ ਗਿਆ। ਇਸ ਤੋਂ ਵੱਡਾ ਸਾਈਜ਼ ਵੀ ਆਉਂਦਾ ਹੈ?
ਹਾਂ, ਆਉਂਦਾ, ਪਰ ਉਹ ਬਹੁਤ ਵੱਡਾ ਹੁੰਦਾ, ਉਹ ਚਾਰ ਬੰਦੇ ਖਾਣਾ, ਤਿੰਨ ਬੰਦੇ, ਦੋ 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 ਬੰਦੇ ਉਸ ਵਾਧੂ ਹੈ।
ਅੱਛਾ, ਇਹ ਦੋ ਜਣਿਆਂ ਦਾ ਬਹੁਤ ਹੈ ਨਾ। ਬਸ ਠੀਕ ਹੈ, ਫਿਰ ਇਹ ਕਰ ਦਿਓ ਫਿਰ।
ਬਹੁਤ ਪਿਆਰਾ ਪੀਸ ਹੈਗਾ ਕਿਉਂਕਿ ਹੈਂਡਲ ਇਹਦਾ ਨਾ, ਹੈਂਡਲ ਵੀ ਵੱਖਰਾ ਸਾਈਜ਼ ਦਾ ਬਣਿਆ, ਨਾਲ ਲਾਈ ਰੱਖੋ ਤੇ ਬੈਲਟ ਪਾ ਲਓ ਤਾਂ ਵੀ ਤੁਹਾਨੂੰ ਸੋਹਣਾ ਲੱਗੇਗਾ।
ਬਸ ਠੀਕ ਹੈ। ਹੂੰ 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 ਹੂੰ। ਬਸ ਠੀਕ ਆ, ਆਹ ਕਰ ਦਿਓ ਫਿਰ। ਅੱਛਾ, ਆ ਇੱਦਾਂ ਉੱਪਰ ਆ ਜਾਣੀ ਬਸ।
ਨਹੀਂ, ਇਹ ਖੋਲੋ ਇਹਨੂੰ, ਇਹ ਨਾ ਇਹ 'ਚ ਅਚਾਰ ਵਗੈਰਾ ਤੇ ਥੋੜ੍ਹਾ ਬਹੁਤਾ ਸਲਾਦ ਪਾ ਲਓ ਤੇ ਬਫੇ ਦਾ ਵੱਖਰਾ ਰਹੇਗਾ।
ਹੂੰ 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 ਹੂੰ।
ਬਹੁਤ ਸੋਹਣੀ ਚੀਜ਼ ਹੈ।
ਨਹੀਂ, ਠੀਕ ਠੀਕ ਠੀਕ। ਨਹੀਂ, ਆਹ ਕਲਰ ਨਹੀਂ ਸਹੀ ਲੱਗਦਾ। ਚਲੋ ਜੀ, ਬਸ ਠੀਕ। ਆਪਣਾ ਢਾਈਏ ਫੱਟ ਕੰਮ ਹੁੰਦਾ, ਉਹ ਬੁੜੀਆਂ ਜ਼ਿਆਦਾ ਵਹਿੰਦੀਆਂ ਮੁੰਦੀਆਂ ਰਹਿੰਦੀਆਂ।
ਨਹੀਂ ਨਹੀਂ, ਮੈਂ ਉਹ ਮੇਰੇ ਪੀਸ ਪਿਆ ਨਾ, ਸੋਚ ਕੇ ਵਿਖਾਇਆ ਕਿ ਕਿਹੜੀ ਆਪਣੇ ਘਰ ਜਾਣੀ, ਕੋਈ ਲਾਮਾ ਨਹੀਂ ਹੈਗਾ।
ਨਹੀਂ, ਬਸ ਠੀਕ ਹੈ ਇਹ।
ਬਸ ਇਹੋ ਚੀਜ਼ ਵਿਖਾਣੀ ਹੈ।
ਹੂੰ। ਅੱਛਾ, ਇਹ ਥੋੜਾ ਸਾਈਜ਼ 'ਚ ਵੱਡਾ ਹੋ ਜਾਂਦਾ।
ਨਹੀਂ ਨਹੀਂ, ਸਾਈ ਨਹੀਂ ਰੰਗ ਦਾ, ਮੈਂ ਸ਼ਾਇਦ ਕੋਈ ਰੰਗ ਹੋਰ ਨਿਕਲਿਆ, ਤੈਨੂੰ ਥੋੜੀ ਚੋਇਸ ਹੋਈ ਨਹੀਂ ਨਾ।
ਹਾਂ ਹਾਂ
ਰੰਗ ਦਿਖਾਉਣ ਲੱਗਾ, ਹਲਾ ਰੰਗ ਨਿਕਲਿਆ ਇੱਕ ਇਹ ਰੰਗ, ਕਲਰ ਦੇ ਲੈ ਨਾ, ਇਹ ਲੈ, ਉਹ ਕਲਰ ਦੋਨੇ ਬੜੇ ਬੜੇ ਪਿਆਰੇ ਨੇ।
ਹਾਂ, ਕਲਰ ਆ ਵੀ ਸੋਹਣਾ ਹੁੰਦਾ। ਆਹ ਦੇ ਦਿਓ ਕਲਰ ਫਿਰ।
ਬਸ ਬਸ, ਠੀਕ ਹੈ।
ਆਹ ਆਹ ਕਰ ਦਿਓ, ਬਸ ਠੀਕ।
ਕਲਰ ਇਹ ਹੁੰਦਾ ਹੈਗਾ,
ਹੂੰ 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 ਹੂੰ।
ਕਲਰ ਇਹ ਫੈਂਸੀ ਹੈ।
I kolaya.
ਆ ਦਾਦਾ ਜੀ ਨੂੰ ਵਿਖਾਓ ਵਿਖਾਓ ਇਹ।
ਹਾਂ, ਤੇ ਅੱਗੇ ਹੈਗੀਆਂ ਹੀ।
ਚਲੋ ਚਲੋ ਚਲੋ, ਆਹੋ, ਕਹੋ ਬਾਬਾ ਜੀ ਜੋਗਾ ਲਿਆਂਦਾ ਆ।
Kolaya.
ਆਹੋ, ਕਹੋ ਬਾਬਾ ਜੀ ਜੋਗਾ ਲਿਆਂਦਾ।
Da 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 da.
ਚੰਗਾ, ਬੜਾ ਬੜਾ ਸੋਹਣਾ,
ਕਹ ਸੋਹਣਾ ਆ।
Kolaya.
ਸੋਹਣਾ, ਬੜਾ ਸੋਹਣਾ।
Kolaya.
ਆਹੋ, ਬੜਾ ਸੋਹਣਾ।
ਦਾਦੀ ਨੇ ਕੁਛ ਆਣਾ ਆ।
ਹੂੰ, ਆ ਮਫਲਰ ਲੈ ਤੇਰਾ ਬੁੱਗੇ।
ਠੀਕ ਆ, ਮਫਰਲ ਲਿਆਂਦਾ ਹੋਵੇ ਪੁੱਤਰ ਜੋਗਾ ਮੈਂ ਇੱਕ। ਚਲ
ਠੰਡੀ ਹਵਾ ਵਾਲੀ।
ਅੱਜ ਮੈਂ ਫੁਲਕੇ ਢਾਬੇ ਤੋਂ ਲੈ ਆਉਂਦਾ ਵਾਂ ਤੇ ਮੈਂ ਹੁਣ ਇੱਥੇ ਸਲੂਨ ਤੇ ਆ ਗਿਆ ਵਾਂ। ਸੰਦੀਪ ਨੂੰ ਤੇ ਗੁੜੀਆ ਨੂੰ ਛੱਡ ਆਇਆ ਵਾਂ ਘਰੇ ਹੀ। ਤੇ ਮੈਂ ਹੁਣ ਦਸ ਮਿੰਟ ਬੈਠਾ ਭਰਾਵਾ, ਸੁੱਖ ਦਾ ਸਾਹ ਲਿਆ। ਗੁੜੀਆ ਜੀਣ ਨਹੀਂ ਦਿੰਦੀ, ਉਹ ਬਹੁਤ ਤੰਗ ਕਰਦੀ ਮੈਨੂੰ। ਤੇ ਹੁਣ ਮੈਂ ਫੁਲਕੇ ਲੈ ਕੇ ਘਰੇ ਜਾਊਂਗਾ। ਅੱਜ ਮੈਂ ਕਿਹਾ ਢਾਬੇ ਦੇ ਖਾਂਦੇ ਆ। ਠੰਡ ਕਹਿੰਦੀ ਮੈਂ ਹੀ ਆ ਅੱਜ ਬਸ, ਸਕੂਟਰੀ ਤੇ ਠੰਡ ਲੱਗਦੀ ਆ, ਗੱਡੀ ਗੁੱਡੀ ਤੇ ਕਾਹਦੀ ਠੰਡ ਆ। ਮੈਂ ਕਿਹਾ ਸਕੂਟਰੀ ਚੱਲ ਜਾਂਦੇ ਤੇ ਜੈਕਟ ਪਾਉਣ ਦਾ ਚੇਤਾ ਭੁੱਲ ਗਿਆ, ਇਦਾਂ ਹੀ ਆ ਗਿਆ ਜੀ। ਮੈਂ ਆਇਆ ਰੋਟੀਆਂ ਲੈਣ ਵਾਸਤੇ ਇੱਥੋਂ। ਲੈ ਵੀ ਭਰਾ ਹੁਣੀ ਚੱਲੇ ਨੇ ਸਾਢੇ ਅੱਠ ਵਜੇ। ਫੋਨ ਕਰਕੇ ਭਾ ਪੁੱਛਣਾ ਵੇਖੀ ਭਲਾ। ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਓ ਜਾਓ। ਚੱਲ ਤੇ ਆ ਚੋਕ ਤੇ ਨਹੀਂ ਲੱਗੀ? ਓਕੇ ਓਕੇ, ਜਾ ਜਾ। ਮੋਟਰਸਾਈਕਲ ਨੂੰ ਆਪਣੇ ਨਾਲ ਦਿੱਤਾ ਹੀ ਮੈਂ, ਮੈਂ ਕਿਹਾ ਚੱਲ ਲੇਟ ਹੋ ਗਿਆ ਵਾ ਭਰਾ ਆ ਆਪਣਾ, ਲੇਟ ਹੋ ਗਿਆ ਵਿਚਾਰਾ ਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਜਾ ਯਾਰ, ਮੋਟਰਸਾਈਕਲ ਲੈ ਜਾ ਤੂੰ, ਗੱਲ ਹੀ ਕੋਈ ਨਹੀਂ।